9 ਅਗਸਤ 2024 ਦਿਨ ਸ਼ੁੱਕਰਵਾਰ ਨੂੰ ਸਾਉਣ ਮਹੀਨੇ ਦੀ ਨਾਗ ਪੰਚਮੀ ਆ ਦੋਸਤੋ। ਜਿਨ੍ਹਾਂ ਦੀ ਜਨਮ ਕੁੰਡਲੀ ਦੇ ਵਿੱਚ ਕਾਲ ਸਰਪ ਦੋਸ਼, ਪਿੱਤਰ ਦੋਸ਼ ਜਾਂ ਰਾਹੂ ਕੇਤੂ ਕਿਤੇ ਨਾ ਕਿਤੇ ਨੈਗੇਟਿਵ ਪ੍ਰਭਾਵ 'ਚ ਨੇ, ਤੁਹਾਡੀ ਮੈਰਿਜ ਨਹੀਂ ਹੋ ਰਹੀ, ਤੁਹਾਡੇ ਬੱਚੇ ਦਾ ਯੋਗ ਨਹੀਂ ਬਣ ਰਿਹਾ ਜਾਂ ਹਸਬੈਂਡ ਵਾਈਫ ਦੇ ਵਿੱਚ ਕਲ੍ਹਾ ਕਲੇਸ਼ ਆ, ਆਪਸ 'ਚ ਨਹੀਂ ਬਣਦੀ, ਉਹ ਇਸ ਦਿਨ ਉਪਾਅ ਜ਼ਰੂਰ ਕਰਨ। ਤੁਹਾਡੇ ਲਈ ਉਪਾਅ ਲੈ ਕੇ ਆਇਆ ਬੜਾ ਸਰਲ। ਆਟੇ ਦੀਆਂ ਦੁੱਧ 'ਚ ਸੇਵੀਆਂ ਬਣਾਉਣੀਆਂ ਦੋਸਤੋ, ਆਟੇ ਵਾਲੀਆਂ ਮਿੱਠੀਆਂ ਸੇਵੀਆਂ, ਆਟੇ ਦਾ ਹੀ ਦੀਵਾ ਬਣਾਉਣਾ ਔਰ ਦੋ ਨਾਗ ਨਾਗਨ ਦੇ ਜੋੜੇ ਬਣਾਉਣੇ ਆ ਦੋਸਤੋ ਆਟੇ ਦੇ। ਤੁਸੀਂ ਕਿਸੇ ਵੀ ਭੋਲੇ ਸ਼ੰਕਰ ਦੇ ਮੰਦਿਰ, ਸ਼ਿਵ ਭੋਲੇ ਸ਼ੰਕਰ ਦੇ ਮੰਦਿਰ ਜਾਂ ਨਾਗ ਦੇਵਤਾ ਜੀ ਦੀ ਜਿੱਥੇ ਤੁਹਾਡੇ ਏਰੀਏ 'ਚ ਜਗ੍ਹਾ ਬਣੀ ਆ, ਅਰਲੀ ਮਾਰਨਿੰਗ ਜਾ ਕੇ ਸਾਰੀਆਂ ਚੀਜ਼ਾਂ ਉੱਥੇ ਸਮਰਪਿਤ ਕਰਕੇ ਅਰਦਾਸ ਬੇਨਤੀ ਕਰਨੀ ਆ ਤੇ ਦੇਸੀ ਘਿਓ ਦਾ ਦੀਵਾ ਜ਼ਰੂਰ ਜਗਾ ਕੇ ਆਉਣਾ। ਦੇਖਣਾ ਤੁਹਾਡੇ।